ਗੁਰਨਾਨਕ ਆਇਆ ਗੁਰਨਾਨਕ ਆਇਆ ਕਲ ਤਾਰਨ ਗੁਰਨਾਨਕ ਆਇਆ ਕਲ ਤਾਰਨ ਗੁਰਨਾਨਕ ਆਇਆ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਬਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਸ਼ਹਿਰ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਕਿਉਂਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਸਮਰਪਤ ਸੇਵਾਸੀਆਂ ਵੱਲੋਂ ਥਾਂ-ਥਾਂ ਤੇ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਪ੍ਰਕਾਸ਼ ਕੀਤੇ ਗਏ ਕੇ ਤੇ ਪਰਸੋਂ ਨੂੰ ਇਹਨਾਂ ਦੇ ਭੋਗ ਪਾਏ ਜਾਣਗੇ ਤੇ ਇਸ ਨੂੰ ਲੈ ਕੇ ਜਿਹੜਾ ਸ਼ਹਿਰ ਵਿੱਚ ਨਗਰ ਕੀਰਤਨ ਕੀਤਾ ਜਾ ਰਿਹਾ ਹੈਗਾ ਪੰਜ ਪੈਰਾਂ ਦੀ ਗਵਾਈ ਵਿੱਚ ਜਿਹੜਾ ਨਗਰ ਕੀਰਤਨ ਚੱਲ ਰਿਹਾ ਹੈਗਾ ਤੇ ਬਿਬੀਆਂ ਵੱਲੋਂ ਜਿਹੜਾ ਚਰਖਾ ਦੇ ਮੂਰੇ ਜਿਹੜੀ ਸਫਾਈ ਕੀਤੀ ਜਾ ਰਹੀ ਹੈ ਕਿ ਪਾਣੀ ਛਿੜਕਿਆ ਜਾ ਰਿਹਾ ਹੈਗਾ ਉਸ ਤੋਂ ਬਾਅਦ ਬੀਬੀਆਂ ਵੱਲੋਂ ਸਫਾਈ ਕੀਤੀ ਜਾ ਰਹੀ ਹੈ ਪਾਲਕੀ ਦੇ ਸਾਹਮਣੇ ਅਤੇ ਪੰਜ ਪਿਆਰਾਂ ਦੀ ਗਵਾਈ ਵਿੱਚ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈਗਾ ਕੀਰਤਨੀ ਜਥਿਆਂ ਵੱਲੋਂ ਢਾਢੀ ਜਥਿਆਂ ਵੱਲੋਂ ਜਿਹੜੇ ਆ ਗੁਰਗਾਂ ਦੀਆਂ 12 ਸਿੱਖਿਆਵਾਂ ਤੇ ਸੰਗਤਾਂ ਦੇ ਪੇਸ਼ ਕੀਤੀਆਂ ਜਾ ਰਹੀਆਂ ਤੇ ਇਸੇ ਤਰ੍ਹਾਂ ਜਿਹੜਾ ਗੱਤਕਾ ਪਾਰਟੀ ਹੈਗੀ ਉਸ ਵੱਲੋਂ ਵੀ ਗੱਤਕਾ ਦੇ ਜੋਹਰ ਦਿਖਾਏ ਜਾ ਰਹੇ ਆਗੇ ਅਤੇ ਨਗਰ ਕੀਰਤਨ ਦੀ ਵਿੱਚ ਜਿਹੜੀਆਂ ਸੰਗਤਾਂ ਆਂ ਬਾਝੜ ਕੇ ਪਹੁੰਚਾ ਹੋਏਗਾ ਇੱਥੇ ਸੰਗਤਾਂ ਵੱਲੋਂ ਜਿਹੜੇ ਥਾਂ-ਥਾਂ ਤੇ ਲੰਗਰ ਵੀ ਲੰਗਰ ਵੀ ਲਾਏ ਜਾ ਰਹੇ ਆ ਕਿਤੇ ਕੇਲੇ ਦਾ ਲੰਗਰ ਆ ਕਿਤੇ ਸੇਬਾਂ ਦਾ ਲੰਗਰ ਆ ਤੇ ਕਿਤੇ ਮਠਿਆਈਆਂ ਦਾ ਲੰਗਰ ਆ ਤੇ ਚਾਹ ਪਾਣੀ ਦਾ ਦੁੱਧ ਦਾ ਲੰਗਰ ਵੀ ਇੱਥੇ ਖੂਬ ਵਰਤ ਰਿਹਾ ਆਉ ਦਿਖਾਉਣਾ ਤੁਹਾਨੂੰ ਨਗਰ ਕੀਰਤਨ ਦੇ ਦ੍ਰਿਸ਼ ਸੋਹਣੀ ਪੁਕਾਰ ਦਾਤਾਜ ਪ੍ਰਭ ਗੋਦ ਨਾਨਕ ਜਗ ਮਾਗੇ ਪਠਾਇਆ ਚਰਨ ਤੋਂ ਇਹ ਰਖਦਾਸ ਕਦ ਚਰਨਾ ਮ੍ਰਿਤ ਸਿਖਾ ਪਿਲਾਇਆ ਚਰਨਾ ਮ੍ਰਿਤ ਸਿਖਾ ਪਿਲਾਇਆ ਚਰਨਾ ਮ੍ਰਿਤ ਸਿਖਾ ਪਿਲਾਇਆ ਗੁਰ ਨਾਨਕ ਆਇਆ ਗੁਰ ਨਾਨਕ ਆਇਆ ਕਲ ਤਾਰਨ ਗੁਰ ਨਾਨਕ ਆਇਆ ਕਲ ਤਾਰਨ ਗੁਰ ਨਾਨਕ ਆਇਆ ਗੁਰ ਨਾਨਕ ਆਇਆ ਗੁਰ ਨਾਨਕ ਆਇਆ ਕਲ ਤਾਰਨ ਗੁਰ ਨਾਨਕ ਆਇਆ ਕਲ ਤਾਰਨ ਗੁਰ ਨਾਨਕ ਆਇਆ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਕੀ ਫਤਿਹ ਇਹ ਮਹਾਨ ਨਗਰ ਕੀਰਤਨ ਗੁਰਨਾਨਕ ਦੇਵ ਜੀ ਦੇ ਅਗਮਨ ਦਿਹਾੜੇ ਤੇ ਗੁਰਦੁਆਰਾ ਗੁਰਨਾਨਕ ਪ੍ਰਭ ਠੰਡਾ ਤੋਂ ਰੰਭ ਹੋਇਆ ਹੈ ਜੋ ਕਿ ਫਿਰਕੀ ਵਿਜਾਰ ਤੋਂ ਹੁੰਦਾ ਹੋਇਆ ਇਹ ਵਾਪਸ ਜਿਹੜਾ ਗੁਰਦੁਆਰਾ ਗੁਰਨਾਨਕਵੇਰ ਹੈ ਉਹ ਜਿਹੜਾ ਸਬਾਬਤ ਹੋਵੇਗਾ ਉਸ ਤੋਂ ਪਹਿਲਾਂ ਇਹ ਬੱਸ ਸਟੈਂਡ ਦੀ ਬੈਕ ਸਾਈਡ ਤੋਂ ਬੇਸਟੌਰ ਆਰੀਆ ਸਵਾ ਚੌਕ ਬਹਿਣਾ ਚੌਕ ਧੋਵੀ ਵਿਜਾਰ ਕਿਕਰ ਵਿਜਾਰ ਸੱਟਾ ਵਿਜਾਰ ਤੋਂ ਹੁੰਦਾ ਹੋਇਆ ਸੀ ਇਹ ਗੁਰਦੁਆਰਾ ਗੁਰਦਾਣਾਕਪੁਰਾ ਖਾਲਸਾ ਸਕੂਲ ਗਰਾਊਂਡ ਤੋਂ ਹੁੰਦਾ ਹੋਇਆ ਪੁਰਾਣੇ ਥਾਣੇ ਦਾ ਰੂਪਤ ਹੋਵੇਗਾ ਔਰ ਮੈਂ ਗੁਰੂ ਨਾਨਕ ਦੇਵ ਜੀ ਸਿੱਖਿਆਵਾਂ ਦੇ ਲੋਕਾਂ ਨੂੰ ਇਹ ਕਹਿਣਾ ਵੀ ਜਿਸ ਤਰ੍ਹਾਂ ਬੜਾ ਜ ਬੜਾ ਸ਼ੌਕ ਲੋਕਾਂ ਨੂੰ ਜਾਗਿਆ ਬੜਾ ਸ਼ਾਇ ਲੋਕਾਂ ਨੂੰ ਗੁਰਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਆਠ ਆਠਾ ਮਾਰਦਾ ਇਹ ਸੰਗਤਾਂ ਦਾ ਇਕੱਠ ਹੈ ਇਹ ਗੁਰੂ ਗ੍ਰੰਥ ਸਾਹਿਬ ਦੀ ਗੁਰਨਾਨਕ ਸਿੱਖਿਆਵਾਂ ਦੀ ਜਿਹੜੀ ਬੜੀ ਪਰੰਪਰਾ ਉਹਨਾਂ ਦੇ ਜਨਮ ਦਿਹਾੜੇ ਤੇ ਜਿਹੜੇ ਆ ਇਹ ਖੁਸ਼ੀਆਂ ਪ੍ਰਾਪਤ ਕਰਿਆ ਇਸ ਕਰਕੇ ਅੱਜ ਮੈਂ ਸਾਰਿਆਂ ਨੂੰ ਇਸ ਗੁਰਪੁਰਬ ਤੇ ਲੱਖ ਲੱਖ ਵਧਾਈ ਦਿੰਦਾ ਉਹ ਕਿਹੜੇ ਬੜੇ ਕੋਈ ਪਾਸ ਗਿਆ ਨਾਗਰਗੀਰਦਨ ਦੇ ਗਤਕਾਗਾਰ ਕਾ ਜਿਹੜਾ ਜਿਮੀ ਗਤਕਾ ਖਾੜਕਾ ਉਹਦਾ ਜੋਰ ਤੁਸੀਂ ਵੇਖਿਆ ਕਿਵੇਂ ਉਹਦੀ ਅੱਖਾਂ ਬੰਨ ਕੇ ਕਿਵੇਂ ਉਸ ਤਰ੍ਹਾਂ ਦੇ ਉਹ ਜੋਰ ਦਿਖਾ ਰਹਿਆ ਨੇ ਮੇਰੇ ਦਸਾਂ ਪਿਤਾ ਗੁਰੂ ਜੀ ਲਾਡਲੀ ਬੋਝਾ ਜੜੀਆਂ ਨੇ ਸਿੰਘ ਸਾਜੇ ਆ ਤਾਂ ਕਿ ਵਕਤ ਆਖਦੇ ਜ਼ੁਲਮ ਦਾ ਵੀ ਜੇ ਲੋੜ ਪਾਵੇ ਤਾਂ ਆਪ ਦਾ ਸੀਸ ਦੇਣ ਤਿਆਰ ਹੋਣ ਉਸ ਤੋਂ ਬਾਅਦ ਕੀਰਤਨੀ ਜਥੇ ਇਹ ਬੀਬੀਆਂ ਜਿਹੜੀਆਂ ਨੇ ਅੱਗੇ ਜਿਹੜਾ ਝਾੜੂ ਸੀ ਸੇਵਾ ਕਰ ਰਹੀਆਂ ਨੇ ਉਸ ਤੋਂ ਬਾਅਦ ਪਾਣੀ ਦਾ ਛੜਕਾ ਹੋ ਰਿਹਾ ਹੈ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀ ਪੰਜ ਪਿਆਰਿਓ ਦਾ ਗੋਭਾਈ ਕਰ ਰਿਹਾ ਨੇ ਪਿਛੇ ਕੀਰਤਨੀ ਜਥਾ ਹਨ ਕੀਰਤ ਨਹੀਂ ਜਾਂਦਾ ਜੋ ਪ੍ਰਵਾਤ ਫਿਰ ਜੇ ਬੀਬੀਆਂ ਦਾ ਜਤਾ ਹੈ ਸਾਰੇ ਸਾਂਝਾ ਉਹ ਹੈ ਕਿਛੇ ਟਰਾਲੀ ਹਨ ਸਾਰੀਆਂ ਬੀਬੀਆਂ ਦੀ ਤੇ ਸਾਰੇ ਜਿਹੜਾ ਹੈ ਅੱਜ ਗੁਰਨਾਨਕੁਰਪਉਪ ਤੇ ਸਾਰੀਆਂ ਹਾਜ਼ਰੀਆਂ ਭਰ ਕੇ ਸ਼ਾਮਲ ਹੋਏ ਹਨ ਔਰ ਇਸ ਲਾ ਗੁਰਪਉਪ ਤੇ ਲੱਖ ਲੱਖ ਸਾਰੀ ਸੰਗਤ ਨੂੰ ਬਹੁ ਬਹੁ ਵਧਾਈ ਔਰ ਮੇਰੀ ਕਿ ਬੇਨਤੀ ਹੈ ਦੂਜੇ ਸਾਰੇ ਸੰਗਤ ਨੂੰ ਕਿ ਗੁਰਨਾਨਕ ਦੇਵ ਜੀ ਨੇ ਕਿਹਾ ਨਾਨਕੋ ਤਮ ਨੀਚ ਨਾ ਕੋਈ ਵੀ ਸਾਰੇ ਨਾ ਜਿਹੜੇ ਆ ਨੀਚ ਨਹੀਂ ਕੋਈ ਜੀ ਦਾ ਕਰਮ ਹੈ ਉਹ ਉੱਚਾ ਹੈ ਜਿਹੜੇ ਦਾ ਕੰਮ ਨੀਚ ਆ ਉਹ ਢੀਚ ਹੈ ਨਾਮ ਜਪੋ ਵੰਡ ਛਕੋ ਜਿਹੜਾ ਹੈ ਸਾਡਾ ਜਿਹੜਾ ਮਿਸ਼ਨ ਹੈ ਸਾਡਾ ਕਿਰਤ ਕਰੋ ਗੁਰਨਾਨ ਦੇ ਸਿੱਖਿਆਵਾ ਹੈ ਬਹਿਮਾ ਪਰਵਾ ਤੋਂ ਦੂਰ ਰਹਿਣ ਹੈ ਔਰ ਗੁਰਨਾਨ ਦੇ ਗੁਰੂ ਗ੍ਰੰਥ ਸਾਹਿਬ ਨਾਲ ਸਾਨੂੰ ਜੋੜਿਆ ਇਹਦੇ ਨਾਲ ਜੁੜੇ ਰਹਿਣ ਤਾਂ ਕਿ ਕਿਸੇ ਦੇ ਬਹਿਮਾ ਪਰਮਾਚੇ ਦੂਰ ਸਕੇ ਡੇਰੇ ਵਾਲੇ ਬਾਪਿਆਂ ਤੋਂ ਦੂਰ ਰਹਿ ਸਕੇ ਜਿਹੜੇ ਜਿਹੜੇ ਉਹ ਬਹਿਰੂਪੀਏ ਨੇ ਉਹਨਾਂ ਤੋਂ ਬਚਾਇਆ ਜਾ ਸਕੇ ਤਾਂ ਤਾਂ ਹੀ ਬਚਾਇਆ ਜਾ ਸਕੇ ਗੁਰਨਾਨ ਕੀ ਸਿੱਖਿਆਵਾਂ ਤੋਂ ਉਹਨੂੰ ਪਹਿਰੇ ਦੇਵਾਂਗੇ ਬਾਹਰ ਨੂੰ ਖਾਲਸਾ ਵਜਾ ਸੰਗਤਾਂ ਵੱਲੋਂ ਵੀ ਭਰਪੂਰ ਸਜੋਤ ਸਾਇਆ ਰਾਂ ਥਾਂ-ਥਾਂ ਦੇ ਮੰਗਰ ਵੀ ਹਾਂ ਜੀ ਸੰਗਤਾਂ ਨੂੰ ਥਾਂ-ਥਾਂ ਤੇ ਜਿਹੜੇ ਲੰਗਰ ਸੀ ਬੜੇ ਉਹ ਬੜਾ ਭਰਪੂਰ ਹੋਣਾ ਬੜਾ ਸ਼ਾਨ ਨਾਲ ਸਵਾਤੇ ਹਨ ਕਿਤੇ ਕੇਲਿਆਂ ਦਾ ਲੰਗਾ ਲਾਇਆ ਹੈ ਕਿਤੇ ਬਿਸਕੁਟ ਦਾ ਲਾਇਆ ਹੈ ਕਿਤੇ ਜਲ ਦਾ ਲਾਇਆ ਹੈ ਕਿਤੇ ਫਰੂਟੀਆਂ ਦਾ ਲਾਇਆ ਹੈ ਬਹੁਤ ਸਾਰੇ ਸੰਗਤਾਂ ਦੇ ਵਿੱਚ ਉਹਨਾਂ ਨੇ ਉਹਨਾਂ ਨੇ ਸੰਗਤਾਂ ਦੀ ਜਿਹੜੀ ਸੇਵਾ ਕਰੀ ਹਨ ਉਹ ਵੀ ਸੇਵਾ ਇਹਨਾਂ ਦੀ ਸਭ ਲੋਵੇਗੀ ਇੱਥੇ ਕੋਈ ਐਸਾ ਕੋਈ ਪੜਾ ਨਹੀਂ ਸੀ ਬਾਜ਼ਾਰ ਦੇ ਵਿੱਚ ਜਿੱਥੇ ਸੰਗਤਾਂ ਦੇ ਸਾਹ ਨਾਲ ਦੇ ਸੇਵਾ ਨਾ ਕਰਦੇ ਹੁਣ ਇਹ ਉਹਨਾਂ ਦੀ ਸੇਵਾ ਲਈ ਅਸੀਂ ਆਪ ਦੇ ਗੁਰਦਾਰਾ ਪਰਮਤ ਕਮੇਟੀ ਵੱਲੋਂ ਸਮੂਹ ਸੰਗਤ ਵੱਲੋਂ ਉਹਨਾਂ ਦਾ ਵੀ ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹਨਾਂ ਦੀ ਬਾਈ ਖਾਲਸਾ ਬੈਜੀ ਹਾਂ ਜੀ ਹਾਂਜੀ ਖਾਲਸਾ ਜੀ ਕੀ ਕਰਨ ਚਾਹੁੰਦੇ ਜਿਹੜਾ ਅੱਜ ਨਗਰ ਕੀਰਤਨ ਕੱਢਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਲ ਕੀ ਜੀ ਦੇ ਗੁਰੂ ਗੋਬਨਾਨਕ ਦੇ ਮਹਾਰਾਜ ਜੀ ਦੇ ਆਗਮਨ ਦਿਹਾੜੇ ਦੀ ਖੁਸ਼ੀ ਨੂੰ ਮੁਖ ਰੱਖ ਕੇ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਗੁਰਨਾਨਕਪੁਰਾ ਤੋਂ ਸਾਰਿਆਂ ਸੰਗਤਾਂ ਨੇ ਰਲ ਮਿਲ ਕੇ ਅੱਜ ਜੋ ਕੀਰਤਨ ਦਰਬਾਰ ਕੱਢਿਆ ਹੈਗਾ ਇਹ ਹਰ ਸਾਲ ਦੀ ਤਰ੍ਹਾਂ ਅੱਜ ਵੀ ਕੱਢਿਆ ਹੈ ਸਾਰਿਆਂ ਸੰਗਤਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ ਤੇ ਅਸੀਂ ਸਾਰੇ ਸੰਗਤਾਂ ਨੂੰ ਬੇਨਤੀ ਕਰਦੇ ਆ ਇਸੇ ਤਰ੍ਹਾਂ ਹੀ ਰਲ ਮਿਲ ਕੇ ਸਹਿਯੋਗ ਦੇ ਕੇ ਹਰ ਸਾਲ ਦੀ ਤਰ੍ਹਾਂ ਗੁਰਮਾਨ ਨੂੰ ਗੁਰਨਾਨ ਦੇ ਮਹਾਰੇ ਦੇ ਸਦਕੇ ਮੈਂ ਘਰ ਪਰ ਮਨਾਇਆ ਜਾਣ ਵਾਇਕ ਖਾਲਸਾ ਵਾਇਕ ਦੇ ਫਤੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿਕ